ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਗੁੱਡੀ ਫੂਕਣ ਦੀ ਰਸਮ ਹਾੜ੍ਹ ਅਤੇ ਸਾਉਣ ਦੇ ਮਹੀਨੇ ਵਿੱਚ ਕੀਤੀ ਜਾਂਦੀ ਹੈ। ਇਸ ਤਰ੍ਹਾਂ ਅੱਜ ਪਿੰਡ ਛਾਹੜ ਵਿਖੇ ਪਹਿਲਾਂ ਪਿੰਡ ਦੀਆਂ ਔਰਤਾਂ ਵੱਲੋਂ ਆਪਣੇ ਵਿਹੜੇ ਤੇ ਪਿੰਡ ਵਿੱਚੋਂ ਗੁੜ, ਆਟਾ, ਤੇਲ ਤੇ ਚੌਲ ਆਦਿ ਸਮਾਨ ਇਕੱਠਾ ਕੀਤਾ ਗਿਆ। ਉਸ ਤੋਂ ਬਾਅਦ ਪਿੰਡ ਦੇ ਇੱਕ ਧਾਰਮਿਕ ਸਥਾਨ 'ਤੇ ਇਕੱਠੀਆਂ ਹੋ ਕੇ ਉਸ ਇਕੱਠੇ ਕੀਤੇ ਸਮਾਨ ਦੀਆਂ ਮਿੱਠੀਆਂ ਰੋਟੀਆਂ ਲਾਹੀਆਂ ਗਈਆਂ। ਉਸ ਤੋਂ ਬਾਅਦ ਪਿੰਡ ਦੀ ਨਹਿਰ 'ਤੇ ਜਾ ਕੇ ਪਿੰਡ ਦੇ ਚਾਰ ਨੌਜਵਾਨਾਂ ਵੱਲੋਂ ਲੱਕੜੀ ਤੇ ਲੀਰਾਂ ਦੀ ਬਣਾਈ ਗੁੱਡੀ ਦੀ ਅਰਥੀ ਨੂੰ ਪੂਰੇ ਰੀਤੀ ਰਿਵਾਜਾਂ ਨਾਲ ਚੁੱਕਿਆ ਗਿਆ ਤੇ ਪਟੜੀ 'ਤੇ ਲਿਜਾ ਕੇ ਇੱਕ ਪਾਸੇ ਧਰ ਕੇ ਇੱਕ ਨੌਜਵਾਨ ਵੱਲੋਂ ਉਸ ਦਾ ਸੰਸਕਾਰ ਕੀਤਾ ਗਿਆ। ਨਾਲ ਗਈਆਂ ਪਿੰਡ ਦੀਆਂ ਔਰਤਾਂ ਵੱਲੋਂ ਵੈਣ ਵੀ ਪਾਏ ਗਏ।
ਤੇਰਾ ਹੋ ਲੈ, ਮੈਂ ਬਣਾਵਾਂ, ਲੈ ਬਣਾਵਾਂ, ਲੈ ਮੈਂ ਬਣਾਵਾਂ। ਫੋਨ ਸਿੱਧਾ ਰੱਖ।
ਤੈਨੂੰ ਤਾਂ ਜਮੀ ਤਰਸ ਨਹੀਂ ਆਇਆ।
ਮੇਰੀ ਗੁੱਡੀ।
ਮੇਰੇ ਧਰਮੀ ਨੇ ਚਣੇ ਵਾਲੀ ਦੀ ਗਟਾ ਪੁੰਨ ਕੀਤਾ, ਵੀਰ ਮੇਰੇ ਧਰਮੀ ਨੇ ਚਣੇ ਵਾਲੀ ਦੀ ਗਟਾ ਪੁੰਨ ਕੀਤਾ, ਵੀਰ ਮੇਰੇ ਧਰਮੀ ਨੇ। ਵੀਰ ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ। ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ। ਪੁੰਨ ਕਰਦੇ ਕਾਲੀ ਕਾਲੀ ਬਿਨ ਮੇਰੇ ਕੋਲੋਂ ਮੁੜਦੀ, ਵੀਰਾ ਕੁਛ ਪੁੰਨ ਕਰਦੇ। ਜਦੋਂ ਕਾਲੀਆਂ ਘਟਾਂ ਨੇ ਲੜ ਜੋੜੇ, ਬੋਲਣ ਮੋਰਨੀਆਂ। ਜਦੋਂ ਕਾਲੀਆਂ ਘਟਾਂ ਨੇ ਲੜ ਜੋੜੇ, ਬੋਲਣ ਮੋਰਨੀਆਂ। ਮੈਂ ਵੀਰ ਦੇ ਬੰਨੇ ਦੇ ਵਿੱਚ ਵਰਸਾਂ, ਜੇ ਮੈਂ ਰੱਬ ਹੋਵਾਂ। ਮੇਰੇ ਵੀਰ ਦੇ ਬੰਨੇ ਦੇ ਵਿੱਚ ਵਰਸਾਂ, ਜੇ ਮੈਂ ਰੱਬ ਵੇ ਮੁੰਡਿਓ, ਆਇਓ, ਖਾ ਕੇ ਜਾਇਓ। ਚੰਗਾ।
ਉਹ ਆ ਗਿਆ ਡੈਡੀ, ਆ ਗਿਆ, ਉਹ ਆ ਗਿਆ।
ਹੋਰ।